ਵਿਕਾਸ ਕਾਰਜ ਗ੍ਰਾਂਟ ਦੇ ਹਿਸਾਬ ਨਾਲ ਨਹੀਂ ਜੀ ਹੋਏ, ਜਿੰਨੀ ਗ੍ਰਾਂਟ ਆਈ ਹੈ ਨਾ। ਵਿਕਾਸ ਕਾਰਜ ਕੀਤੇ ਨੇ, ਪਰ ਓਨੇ ਜੇ ਹੋਏ ਨਹੀਂ ਜਿੰਨੇ ਹੋਣੇ ਚਾਹੀਦੇ।
ਮਤੇ ਦੇ ਸਾਈਨ ਵੀ ਤੁਹਾਡੇ ਹੁੰਦੇ ਰਹੇ?
ਹਾਂਜੀ।
ਮਤੇ ਦੇ ਸਾਈਨ ਵੀ ਤੁਹਾਡੇ ਹੋਏ?
ਮਤਲਬ ਮੇਰੇ ਨਾਲ ਬਹੁਤ ਇਹਦੀ ਸਲਾਹ ਨਹੀਂ ਸੀ ਕੋਈ, ਘੱਟ ਹੀ ਮੇਰੇ ਤੋਂ ਕਰਵਾਏ ਸਾਈਨ, ਕਰਵਾਏ ਥੋੜ੍ਹੇ ਮਤਿਆਂ ਤੇ, ਬਾਕੀ ਉਹਨੇ ਆਪਣੇ ਖਾਸ ਮੈਂਬਰਾਂ ਕੋਲ ਹੀ ਕਰਵਾਏ।
ਕਿਉਂਕਿ ਲਗਾਤਾਰ ਤੁਸੀਂ ਸਾਈਨ ਕੀਤੇ ਆ ਤੇ ਤਾਂ ਹੀ ਪੈਸੇ ਵੀ ਨਿਕਲੇ।
ਪੈਸੇ ਵੇਖੋ, ਪੈਸੇ ਤੇ ਨਿਕਲਦੇ ਰਹੇ ਆ, ਪਰ ਹੁਣ ਲਾਉਣ ਦੇ ਤੇ ਇਹਨੇ ਹੀ ਨਾ। ਕੀ ਪਤਾ ਕੀ ਕਰਦਾ ਰਿਹਾ, ਕੀ ਨਹੀਂ, ਸਾਡੀ ਕਦੀ ਕੋਈ ਸਲਾਹ ਨਹੀਂ ਲਈ, ਕੋਈ ਪੁੱਛਿਆ ਹੀ ਨਹੀਂ ਕਦੀ ਸਾਨੂੰ ਵੀ ਆਹ ਕੰਮ ਕਰੀਏ ਨਾ ਕਰੀਏ।
ਅੱਛਾ, ਕਿ ਜਿਸ ਤਰੀਕੇ ਨਾਲ ਵੇਖਿਆ ਜਾਵੇ ਕਿ 1.5 ਕਰੋੜ ਦੇ ਕਰੀਬ ਹੈ, 1 ਕਰੋੜ 35 ਲੱਖ ਆ।
ਹਾਂਜੀ, ਹਾਂਜੀ।
ਤੇ ਉਹ ਪੈਸੇ ਲੱਗੇ ਕਿਤੇ, ਲੱਭਦੇ ਪਏ ਨੇ ਜੇ?
ਨਹੀਂ ਜੀ, ਆਹ ਜਿਹੜੀ ਸ਼ਮਸ਼ਾਨ ਘਾਟ ਮਿਲਣ ਡਏ ਆ ਨਾ, ਹਾਂਜੀ, ਇਹ 18 ਲੱਖ ਰੁਪਈਆ ਆਇਆ ਸੀਗਾ, ਤਿੰਨਾਂ ਸ਼ਮਸ਼ਾਨ ਘਾਟ, ਸਾਡੇ ਤਿੰਨ ਸ਼ਮਸ਼ਾਨ ਘਾਟ ਨੇ। ਤੇ ਆਹ ਬਰਾਂਡੇ, ਚਾਰ ਦੀਵਾਰੀਆਂ, ਸਭ ਕੁਝ ਪਹਿਲਾਂ ਹੋਇਆ ਸੀ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ 6 ਲੱਖ ਰੁਪਈਆ ਇੱਕ ਆਉਂਦਾ ਸ਼ਮਸ਼ਾਨ ਘਾਟ ਨੂੰ। 6 ਲੱਖ ਲੱਗ ਸਕਦਾ ਇੰਨੇ ਤੁਸੀਂ ਵੇਖ ਹੀ ਲਿਆ, 6 ਲੱਖ 'ਚ ਤੇ ਕਈ ਕੁਝ ਬਣ ਜਾਂਦਾ।
ਸੜਕਾਂ ਤੇ ਪੱਕੀਆਂ ਕਰਤੀਆਂ।
ਤੇ ਸੜਕਾਂ ਤੇ ਗੌਰਮੈਂਟ ਹੀ ਬਣੀਆਂ ਨੇ। ਆਹ ਬਸ ਘਰਾਂ ਦੇ ਅਗਾੜੀ ਅਗਾੜੀ ਜਿਹੜੇ ਇੰਟਰਲੌਕ ਥੋੜ੍ਹੀ ਥੋੜ੍ਹੀ ਲਾਈ।
ਇੰਟਰਲੌਕਿੰਗ ਟਾਈਲਾਂ।
ਹਾਂਜੀ, ਹਾਂਜੀ, ਇਹ ਲਾਈ ਹੈ ਜੀ, ਇਹ ਲਾਈ।
ਯਾਨੀ ਕਿ ਤੁਸੀਂ ਲੱਗਦਾ ਕਿ ਨਹੀਂ ਪੈਸੇ ਲੱਗੇ?
ਨਹੀਂ, ਪੂਰੇ ਪੈਸੇ ਨਹੀਂ ਲੱਗੇ। 1 ਕਰੋੜ 35 ਲੱਖ ਬਹੁਤ ਜ਼ਿਆਦਾ ਪੈਸਾ ਹੁੰਦਾ ਹੈ। ਅਜੇ ਨਰੇਗਾ ਵੱਖਰਾ ਹੈ ਜੀ, ਨਰੇਗਾ 'ਚ ਬਹੁਤ ਪੈਸਾ ਆਇਆ। ਉਹ ਹੁਣ ਪਤਾ ਨਹੀਂ ਨਰੇਗਾ 'ਚ ਇਹਨਾਂ ਨੇ ਕੋਈ ਰਿਕਾਰਡ ਹੀ ਨਹੀਂ ਅਜੇ ਦੇਣ ਡਏ, ਪਤਾ ਨਹੀਂ ਕੀ ਕੀਤਾ ਕੀ ਨਹੀਂ।
ਬੜੇ ਵੱਡੇ ਲੱਗੇ ਤਾਂ।
ਆਰੋਪ ਲਾਉਣ ਦੀ ਕੋਈ ਗੱਲ ਨਹੀਂ, ਪਿੰਡ ਦੇ ਕਿਸੇ ਆਮ ਬੰਦੇ ਜਿਹਦੇ ਮਰਜ਼ੀ ਘਰ ਜਾ ਕੇ ਪੁੱਛ ਲਓ ਵੀ 5 ਸਾਲ ਸਰਪੰਚ ਨੇ ਰਾਤ ਦੇ 12 ਵਜੇ ਬੱਚੇ ਨੇ ਆਵਾਜ਼ ਮਾਰੀ, ਜੀ ਨਹੀਂ ਉਹਨਾਂ ਦੇ ਘਰ ਗਿਆ, ਫਿਰ ਦੱਸੋ।
ਆਰੋਪ ਲੱਗੇ ਨੇ ਕਿ 1.5 ਕਰੋੜ ਦੇ ਕਰੀਬ ਕਰੀਬ ਜਿਹੜਾ ਘਪਲਾ ਕੀਤਾ।
ਸਰ, ਆਰੋਪ ਲੱਗੇ ਨੇ ਤੇ ਫੀਤਾ ਵੱਜ ਚੱਲਿਆ, ਤੁਹਾਡੇ ਸਾਹਮਣੇ ਆ ਜਾਣਾ ਜੋ ਵੀ ਹੈਗਾ। ਹਾਂ, ਬਾਕੀ ਤੁਸੀਂ ਪਲੇ ਗਰਾਊਂਡ ਜਾਓ, 17 ਸਾਲਾਂ ਬਾਅਦ ਪਹਿਲੀ ਵਾਰੀ ਪਲੇ ਗਰਾਊਂਡ ਬਣੀ ਆ। 17 ਸਾਲਾਂ 'ਚ ਤਿੰਨ ਮੜੀਆਂ ਇੱਕਦਮ ਪਹਿਲੀ ਵਾਰੀ ਬਾਜਵਾ ਤ੍ਰਿਪਤ ਰਜਿੰਦਰ ਬਾਜਵਾ ਸਾਹਿਬ ਦੀ ਦੇਣ ਦੀ ਬਦੌਲਤ ਬਣੀਆਂ ਨੇ।
ਹਾਂ। ਪਿੰਡ 'ਚ ਮੜੀਆਂ ਤਿੰਨ ਤਿੰਨ ਬਣ ਗਈਆਂ।
ਸਰ, ਉਹ ਮੈਂ ਨਹੀਂ ਕਹਿ ਸਕਦਾ ਜੀ, ਧਰਮ ਇੱਕ ਕਬਰਸਤਾਨ ਵੀ ਹੈ ਜੀ ਇੱਥੇ, ਉਹ ਪੁਰਾਣਾ ਜੋ ਤੁਰਿਆ ਆਉਣ ਡਿਆ ਉਹਦੇ ਹਿਸਾਬ ਨਾਲ।
ਹਾਂਜੀ, ਟੀਮ ਮੇਜਰਮੈਂਟ ਕਰ ਰਹੀ ਹੈ ਜੀ। ਇਹਨਾਂ ਨੂੰ ਕਿਹਾ ਵੀ ਪੂਰੀ ਇਮਾਨਦਾਰੀ ਨਾਲ ਮੇਜਰਮੈਂਟ ਕਰਿਓ ਆਪਣੀ ਨਾਲ, ਜੋ ਵੀ ਤੁਹਾਡਾ ਪ੍ਰੋਪਰ ਇਹਦਾ ਨਿਕਲ ਕੇ ਵੇਖਾਂਗੇ। ਬਾਕੀ ਜਿਹੜਾ ਕੋਈ ਨਰੇਗਾ ਦੇ ਵਿੱਚ ਕੰਮ ਕੀਤਾ ਜਾਂ ਦੂਸਰਾ ਕੰਮ ਕੀਤਾ ਵਾ ਪੰਚਾਇਤ ਦਾ, ਹੁਣ ਇਹ ਆਪਾਂ ਚੈੱਕ ਕਰਨਾ ਕਿ ਪੰਚਾਇਤ ਨੂੰ ਨਰੇਗਾ 'ਚ ਨਾ ਕਨਵਰਟ ਕਰਨ, ਨਰੇਗਾ ਨੂੰ ਪੰਚਾਇਤ 'ਚ, ਦੋਵਾਂ ਨੂੰ ਮਿਲਾ ਕੇ ਨਾ ਕਦੀ ਉਹ 'ਚ ਕੀਤਾ ਜੀ, ਕਦੀ ਇਹ 'ਚ ਕੀਤਾ, ਉਹ ਥੋੜ੍ਹਾ ਜਿਹਾ ਆਪਾਂ ਡਾਊਟਫੁਲ ਹੈਗਾ ਕੰਮ, ਉਹ ਜਿਹੜਾ ਕਲੀਅਰ ਕਰਾਂਗੇ ਹੁਣ ਆਪਾਂ।
ਅੱਛਾ, ਕਿੰਨੀ ਗ੍ਰਾਂਟ ਆਈ ਸੀ, ਕਿੰਨੇ ਦਾ ਗਬਨ ਲੱਗਦਾ ਤੁਹਾਨੂੰ?
ਗ੍ਰਾਂਟ ਜਿਹੜੀ ਜ਼ਿਆਦਾ ਆਈ ਹੈ, ਕਰੋੜ 1.5 ਕਰੋੜ ਦਾ ਗਬਨ ਹੈਗਾ ਜੀ, ਨਰੇਗਾ ਪਲੱਸ ਆਪਣਾ ਪੰਚਾਇਤ।
ਜਿਨ੍ਹਾਂ ਤੇ ਤੁਸੀਂ ਆਰੋਪ ਲਾ ਰਹੇ ਹੋ, ਉਹ ਮੌਜੂਦਾ ਸਰਪੰਚ ਨੇ? ਕਿਸ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਤੇ?
ਹਾਂ, ਇਹ ਮੌਜੂਦਾ ਸਰਪੰਚ ਨੇ ਜੀ। ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆ ਜੀ।
ਲੱਗਦਾ ਤੁਹਾਨੂੰ ਵੈਸੇ ਕਿਸ ਤਰੀਕੇ ਨਾਲ, ਜਿਸ ਤਰੀਕੇ ਨਾਲ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਵਾਕਈ ਗਬਨ ਹੋਇਆ ਵਾ?
ਹਾਂਜੀ ਸਰ।
ਜਿਸ ਤਰੀਕੇ ਨਾਲ ਇਹ ਪਿੰਡ ਦਾ ਬਣਿਆ ਵਾ ਧਰਮਸ਼ਾਲਾ ਵਗੈਰਾ, ਉੱਥੇ ਕੀ ਲੱਗਦਾ ਤੁਹਾਨੂੰ, ਕਿਸ ਤਰੀਕੇ ਨਾਲ ਗਬਨ ਵੇਖਦੇ ਤੁਸੀਂ?
ਵੇਖੋ ਜੀ, ਆਪਣਾ ਅੱਛਾ, ਆਪਾਂ ਮਿੰਤੀ ਮੇਜਰਮੈਂਟ ਹੀ ਕਰ ਰਹੇ ਹਾਂ ਨਾ, ਹੁਣ ਵੇਖਾਂਗੇ ਨਾ ਚ ਖਰਚਾ ਕਿੰਨਾ ਪਾਇਆ ਗਿਆ।
ਉਹ ਤੋਂ ਪਤਾ ਲੱਗੇਗਾ ਵੀ ਮਤਲਬ ਖਰਚਾ ਕਿੰਨਾ ਪਾਇਆ ਗਿਆ ਵਾ ਤੇ ਕੰਮ ਹੋਇਆ ਕਿੰਨੇ ਦਾ ਵਾ। ਫਿਰ ਉਹ ਤੋਂ ਸਾਰਾ ਸਿੱਟਾ ਬਾਹਰ ਨਿਕਲੇਗਾ ਜੀ ਕੀ ਹੋਇਆਗਾ। ਪਰ ਜੋ ਮੈਂ ਚੈੱਕ ਕੀਤਾ ਵੀ ਸ਼ਮਸ਼ਾਨ ਘਾਟ ਤੇ ਪੈਸੇ ਲੱਗੇ, ਧਰਮਸ਼ਾਲਾ ਪੈਸੇ ਲੱਗੇ, ਓਨੇ ਪੈਸੇ ਲੱਗੇ ਨਹੀਂ ਹੈਗੇ। ਵੀ ਆਪਾਂ ਤੇ ਜੇ ਓਨੇ ਪੈਸੇ ਵੈਸੇ ਵੀ ਖਿਲਾਰ ਦਈਏ ਤੇ ਮੇਰੇ ਖਿਆਲ ਟਾਈਲਾਂ ਤੋਂ ਵੱਧ ਖਿਲਰ ਜਾਂਦੇ ਆ ਜੀ।
ਅੱਛਾ, ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਇਹ ਫਿਰ ਲੜਾਈ
ਇਹ 1.5 ਸਾਲ ਬਾਅਦ ਆ ਇੰਨਾ ਕੁਝ ਹੋਇਆ ਜੀ।
ਅੱਛਾ, ਕੀ ਸ਼ੁਰੂਆਤ ਕਿੱਦਾਂ ਕੀਤੀ ਤੁਸੀਂ?
ਸ਼ੁਰੂਆਤ ਜੀ ਪਹਿਲਾਂ ਮੈਂ ਆਪਣਾ ਆਰਟੀਆਈ ਪਾਈ ਸੀ ਆਪਣਾ ਦਫ਼ਤਰ, ਉੱਥੇ ਆਪਣਾ ਬਲਾਕ ਦਫ਼ਤਰ ਦੇ ਵਿੱਚ। ਉੱਥੇ ਜਾਂਦੇ ਰਹੇ ਬਾਰ-ਬਾਰ, ਸਾਨੂੰ ਅੱਜ ਕਰਦੇ ਆ ਜੀ, ਕੱਲ੍ਹ ਕਰਦੇ ਆ ਜੀ, ਤੁਹਾਨੂੰ ਅੱਜ ਐਪਲੀਕੇਸ਼ਨ ਦੇ ਦਿਓ ਜੀ, ਸਵੇਰੇ ਕਰਦੇ ਆ। ਸਾਨੂੰ ਰਿਕਾਰਡ ਦੇਣ ਤੇ ਹੀ ਘੱਟੋ ਘੱਟ ਸਾਲ ਲਾਤਾ ਵਾ। ਨਰੇਗਾ ਰਿਕਾਰਡ ਸਾਡੇ ਕੋਲ ਅਜੇ ਤੱਕ ਨਹੀਂ ਜੀ ਹੈਗਾ। ਕਾਰਨ ਕੀ ਆ ਵੀ ਘਪਲਾ ਜ਼ਿਆਦਾ ਵਾ ਤੇ ਰਿਕਾਰਡ ਤਾਂ ਨਹੀਂ ਦੇ ਪਾਉਂਦੇ ਜੀ। ਆਪਾਂ ਜੇ ਘਪਲਾ ਨਹੀਂ ਹੈਗਾ ਤੇ ਬੰਦਾ ਰਿਕਾਰਡ ਤੇ ਉਦਾਂ ਹੀ ਦੇ ਦਿੰਦਾ ਵੀ ਆ ਲਓ ਵੀ ਆਪਣਾ ਪੜ੍ਹੋ ਤੁਸੀਂ, ਆਪਣਾ ਸ਼ੱਕ ਕੱਢੋ ਆਪਣਾ, ਤੇ ਉਹ 'ਚ ਕਿਹੜੀ ਗੱਲ ਹੈ?
ਫਿਰ ਹੁਣ ਕਿਸ ਤਰ੍ਹਾਂ, ਕਿਸ ਤਰੀਕੇ ਨਾਲ ਮਾਨਯੋਗ ਕੋਰਟ ਵੱਲੋਂ?
ਹਾਂਜੀ।
ਜਿਹੜੇ ਮਾਨਯੋਗ ਕੋਰਟ ਵੱਲੋਂ?
ਹਾਂ, ਮਾਨਯੋਗ ਆਪਣਾ ਭਰੋਸਾ ਜੀ ਕੋਰਟ ਤੇ ਪੂਰਾ ਜੀ, ਕੋਰਟ ਆਪਣਾ ਕੇ ਫੈਸਲਾ ਕੇ ਪਾਸੇ ਲਾਈ ਕਰੇਗੀ, ਵਧੀਆ ਕਰੇਗੀ। Okay, thank you.
ਦਾਲਮ ਪੰਚਾਇਤ 'ਚ ਅਸੀਂ ਹਾਜ਼ਰ ਹੋਏ ਹਾਂ, ਆਪਾਂ ਆਪਣੀ ਪੂਰੀ ਟੈਕਨੀਕਲ ਟੀਮ ਦੇ ਨਾਲ ਇੱਥੇ ਹਾਜ਼ਰ ਹੋਏ ਹਾਂ। ਸਾਨੂੰ ਮਾਨਯੋਗ ਹਾਈ ਕੋਰਟ ਵੱਲੋਂ ਹੁਕਮ ਹੋਈ ਸੀ, ਮਤਲਬ ਕਿ ਆਪਣੇ ਡਿਪਾਰਟਮੈਂਟ ਨੂੰ ਹੁਕਮ ਹੋਈ ਸੀ ਕਿ ਜਿਹੜੀ ਇਹ ਦਾਲਮ ਦੀ ਜਿਹੜੀ ਤੁਸੀਂ ਪੜਤਾਲ ਮੁਕੰਮਲ ਕਰੋ। ਮੈਨੂੰ ਆਪਣੇ ਕਾਰਜਕਾਰੀ ਇੰਜੀਨੀਅਰ ਸਾਹਿਬ ਦੇ ਹੁਕਮ ਹੋਏ, ਏਡੀਸੀ ਡੀ ਸਾਹਿਬ ਦੇ ਹੁਕਮ ਹੋਏ ਆ ਕਿ ਆਪਾਂ ਜਿਹੜੀ ਪਿੰਡ ਦੀ ਪੜਤਾਲ ਹੈ ਜਲਦ ਤੋਂ ਜਲਦ ਮੁਕੰਮਲ ਕਰਨੀ ਹੈ। ਇਸ ਲਈ ਮੈਂ ਆਪਣੀ ਪੂਰੀ ਟੈਕਨੀਕਲ ਟੀਮ ਲੈ ਕੇ ਇੱਥੇ ਹਾਜ਼ਰ ਹੋਇਆ।
ਕਿਹੜੀ ਕਿਹੜੀ ਜਗ੍ਹਾ ਦਾ ਇੱਥੇ ਕਰੋ?
ਇਹ ਹਾਈ ਉਹ ਸਰਪੰਚ ਸਾਹਿਬ ਦੱਸਣਗੇ। ਸਰਪੰਚ ਜਿਹੜੀ ਜਿਹੜੀ ਜਗ੍ਹਾ ਸਰਪੰਚ ਨੇ ਵਿਕਾਸ ਕਾਰਜ ਕਰਾਏ ਨੇ, ਜਿਹਦੇ ਨਾਲ ਦੇ ਸ਼ਿਕਾਇਤਕਰਤਾ ਸਹਿਮਤ ਹੈਗੇ ਨੇ, ਉਹ ਆਪਾਂ ਮਿਣ ਰਹੇ ਹਾਂ।
ਸ਼ਿਕਾਇਤਕਰਤਾ ਵੱਲੋਂ ਕੀ ਸ਼ਿਕਾਇਤ ਦਿੱਤੀ ਗਈ?
ਨਹੀਂ, ਉਹਨਾਂ ਨੇ ਉਹਨਾਂ ਦੇ ਮੇਨ ਸ਼ਿਕਾਇਤ ਆਈ ਸੀ ਪਿੰਡ 'ਚ ਗਬਨ ਹੋਇਆ।
ਲੱਗਦਾ ਕੋਈ ਤੁਹਾਨੂੰ?
ਨਹੀਂ, ਅੱਜ ਤਾਂ ਅੰਡਰ ਇਨਵੈਸਟੀਗੇਸ਼ਨ ਹੈ, ਜਦ ਤੱਕ ਪੜਤਾਲ ਦੀ ਪੂਰੀ ਇਨਕੁਆਇਰੀ ਫਾਈਨਲ ਨਹੀਂ ਹੁੰਦੀ, ਆਪਾਂ ਅੱਜ ਤੱਕ ਕੁਝ ਨਹੀਂ ਕਹਿ ਸਕਦੇ ਇਸ
ਠੀਕ ਹੈ, thank you.